Brought you by Independence. कण कण में स्वाद, कण कण में भारत।
ਬਹਿ ਜਾਓ, ਬਹਿ ਜਾਓ, ਥੱਲੇ ਬਹਿ ਕੇ ਗੱਲ ਕਰ ਲਓ। ਬਹਿ ਜਾਓ ਥੱਲੇ, ਬਹਿ ਜਾਓ, ਕੋਈ ਨਾ, ਬਹਿ ਜਾਓ, ਸ਼ਾਂਤ ਹੋ ਜਾਓ, ਕੋਈ ਨਾ।
ਜਿਹੜੀ ਸਜ਼ਾ ਦੇਣੀ ਤਿੰਨ ਸੌ ਚਾਰ ਦੀ ਮੈਨੂੰ ਦਿਓ, ਮੇਰੇ ਮੂਹਰੇ ਪੇਸ਼ ਕਰੋ, ਮੈਂ ਮਾਰੂੰਗੀ ਸਾਰੇ ਸਾਹਮਣੇ।
ਬਹਿ ਜਾਓ।
ਭਾਈ ਕਹਿੰਦਾ ਇਹਦਾ ਜਜ਼ਬਾਤੀ ਹੋਣਾ।
ਮੈਂ ਕਹਿੰਦੀ ਮਾਰੋ, ਬਰਾਬਰ ਮਾਰੋ ਇਹਨੂੰ, ਅਸੀਂ ਨਹੀਂ ਕੁਛ ਕਰਨਾ ਹੈਗਾ। ਗੋਲੀ ਮਾਰੋ।
ਤੁਸੀਂ ਕੀ ਲੱਗਦੇ ਹੋ ਮੇਰੇ? ਇਹ ਕੁਲਵਿੰਦਰ ਸਿੰਘ ਜੀ।
ਨਸ਼ਾ ਵੇਚਣ ਵਾਲਿਆਂ ਦੀ ਗੁੰਡਾਗਰਦੀ, ਇੱਕ ਨੌਜਵਾਨ ਨੂੰ ਉਤਾਰਿਆ ਮੌਤ ਦੇ ਘਾਟ, ਗੱਡੀ ਚੜ੍ਹਾ ਕੇ ਕੀਤਾ ਬੇਰਹਿਮੀ ਨਾਲ ਕਤਲ। ਇਹ ਰੋ ਰੋ ਦੁਹਾਈ ਦੇ ਰਹੀਆਂ ਮਹਿਲਾਵਾਂ ਆਪਣੇ ਭਰਾ ਦੀ ਮੌਤ ਦਾ ਬਦਲਾ ਲੈਣ ਦੀ ਗੱਲ ਆਖ ਰਹੀਆਂ ਨੇ। ਇਹ ਮਾਮਲਾ ਮਾਛੀਵਾੜੇ ਦਾ ਹੈ, ਜਿੱਥੇ ਨਸ਼ਾ ਵੇਚਣ ਵਾਲਿਆਂ ਨੇ ਇੱਕ ਨੌਜਵਾਨ ਤੇ ਗੱਡੀ ਚੜ੍ਹਾ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਤੇ ਇਨਸਾਫ ਲਈ ਸਾਰੇ ਪਰਿਵਾਰ ਵੱਲੋਂ ਪੁਲਿਸ ਥਾਣੇ ਦੇ ਬਾਹਰ ਧਰਨਾ ਦਿੱਤਾ ਗਿਆ, ਕਿਉਂਕਿ ਪੁਲਿਸ ਆਮ ਲੋਕਾਂ ਦੀ ਨਾਰਮਲ ਤਰੀਕੇ ਨਾਲ ਸੁਣ ਨਹੀਂ ਰਹੀ ਸੀ, ਜਿਸ ਕਾਰਨ ਪਰਿਵਾਰ ਨੂੰ ਪਹਿਲਾਂ ਆਪਣਾ ਪੁੱਤ ਖੋਣਾ ਪਿਆ, ਉਸ ਤੋਂ ਬਾਅਦ ਪੁਲਿਸ ਦੇ ਅੱਗੇ ਹੱਥ ਪੈਰ ਜੋੜਨ ਤੋਂ ਬਾਅਦ ਵੀ ਧਰਨਾ ਲਗਾਉਣ ਦੀ ਨੌਬਤ ਆ ਗਈ।
ਬਹਿ ਜਾਓ, ਬਹਿ ਜਾਓ, ਥੱਲੇ ਬਹਿ ਕੇ ਗੱਲ ਕਰ ਲਓ। ਬਹਿ ਜਾਓ ਥੱਲੇ, ਬਹਿ ਜਾਓ, ਕੋਈ ਨਾ, ਬਹਿ ਜਾਓ, ਸ਼ਾਂਤ ਹੋ ਜਾਓ, ਕੋਈ ਨਾ।
ਜਿਹੜੀ ਸਜ਼ਾ ਦੇਣੀ ਤਿੰਨ ਸੌ ਚਾਰ ਦੀ ਮੈਨੂੰ ਦਿਓ, ਮੇਰੇ ਮੂਹਰੇ ਪੇਸ਼ ਕਰੋ, ਮੈਂ ਮਾਰੂੰਗੀ ਸਾਰੇ ਸਾਹਮਣੇ।
ਬਹਿ ਜਾਓ।
ਭਾਈ ਕਹਿੰਦਾ ਇਹਦਾ ਜਜ਼ਬਾਤੀ ਹੋਣਾ।
ਮੈਂ ਕਹਿੰਦੀ ਮਾਰੋ, ਬਰਾਬਰ ਮਾਰੋ ਇਹਨੂੰ, ਅਸੀਂ ਨਹੀਂ ਕੁਛ ਕਰਨਾ ਹੈਗਾ। ਗੋਲੀ ਮਾਰੋ।
ਕੋਈ ਨਾ ਭੈਣੇ, ਬਹਿ ਜਾ, ਜਜ਼ਬਾਤੀ ਨਾ ਹੋ।
ਜਿੱਦਾਂ ਹੁਣ
ਇੱਕ ਬਾਦੀ
ਜਿੱਦਾਂ ਹੋ ਜਾਣਾ ਸੀਗਾ, ਬਹਿ ਜਾਓ।
ਡੋਲੂ ਭਰ ਭਰ ਕੇ ਨਸ਼ਾ ਵੇਚਦੇ ਨੇ ਸਾਡੇ ਪਿੰਡ ਵਿੱਚ, ਖੁਦ ਵੇਚਦਾ ਵਾ ਨਸ਼ਾ।
ਤੁਸੀਂ ਬੈਠ ਤਾਂ ਜਾਓ ਫਿਰ।
ਸਾਰੇ ਬੈਠਣ ਦੀ ਲੋੜ ਦੁੱਧ ਵੇਚਦੇ ਨੇ ਉਹ, ਦੁੱਧ
ਕੋਈ ਨਾ, ਬਹਿ ਬਹਿ।
ਕੋਈ ਨਾ, ਸਾਰੀ ਰਾਤ ਦੇ ਖੜੇ ਹੀ ਆ, ਗਰਮੀ ਚ ਬਿਜਲੀ ਖੜੇ ਨੇ ਇਹ।
ਦੇ ਵਿੱਚ ਡੋਲੂ ਪਾ ਪਾ ਕੇ ਲੋਕਾਂ ਨਸ਼ਾ ਵੇਚਦੇ ਨੇ ਉਹ।
ਉਹ ਚੱਲ ਕੋਈ ਗੱਲ ਨਹੀਂ, ਪਹਿਲਾਂ ਤੁਸੀਂ ਬੈਠੋ ਆਰਾਮ ਨਾਲ।
ਅਸੀਂ ਨਹੀਂ ਬੈਠਣਾ।
ਰਾਮ ਨਾਲ ਭਰਾਵਾ ਕਿਹੜਾ ਕੋਈ ਨਹੀਂ, ਇਹਨਾਂ ਨੂੰ ਲਿਆਓ ਇੱਥੇ, ਪੇਸ਼ ਕਰੋ ਇਹਨੂੰ।
ਤੁਹਾਡੇ ਨਾਲ ਤਾਂ ਸਾਰੇ ਹੈਗੇ ਖੜੇ।
ਉਹਨੂੰ ਵੀ ਮਾਰੋ, ਫੇਰ ਮਾਰਾਂਗੇ ਅਸੀਂ।
ਤੁਹਾਡੇ ਹੁਣ ਸਾਰੇ ਸਾਰੇ ਤੁਹਾਡੇ ਨਾਲ ਆ, ਤੁਹਾਡੇ ਨਾਲ ਆ ਤੁਹਾਡੇ ਸਾਰੇ ਬੰਦੇ। ਕੋਈ ਐ ਤਾਂ ਹੈ ਵੀ ਤੁਹਾਡੇ ਨਾਲ ਨਹੀਂ ਹੈਗੇ।
ਨਾ ਦੋ ਦਿਨ ਅੱਛਾ ਫੜਦੇ ਆ, ਫੇਰ ਤਾਂ ਛੱਡ ਦਿੰਦੇ ਆ। ਨਾਲ ਨੂੰ ਸਾਫ਼ ਕਰੋ। ਸਪੋਰਟ ਛੱਡ ਦੇ ਪਿੱਛੇ ਹੱਥ, ਪਿੱਛੇ ਹੱਥ ਨਹੀਂ ਲਾਉਣੇ।
ਕੰਮ ਕੀ ਕਰਦਾ ਉਹ?
ਨਸ਼ਾ ਵੇਚਦਾ ਮੁੰਡਾ ਉਹ, ਜਿਹੜਾ ਮੇਰਾ ਭਰਾ ਮਾਰਿਆ ਵਾ।
ਜਿਹਨੇ, ਇੱਕ ਮਿੰਟ ਯਾਰ।
ਜਿਹਨੇ ਮੇਰਾ ਭਰਾ ਮਾਰਿਆ, ਨਸ਼ਾ ਵੇਚਦਾ ਉਹ।
ਅੱਛਾ ਜੀ।
ਸ਼ਰੇਆਮ ਸਾਰਾ ਪਿੰਡਾਂ ਨੂੰ ਪਤਾ ਆ ਨਸ਼ਾ ਵੇਚਦਾ ਮੁੰਡਾ ਉਹ।
ਘਰੇ ਪਿੰਡ ਵਿੱਚ ਸਾਰੇ ਨਹੀਂ ਨਸ਼ਾ ਵੇਚ, ਡੋਲੂ ਭਰ ਭਰ ਕੇ ਮੋਟਰਸਾਈਕਲਾਂ ਤੇ ਨਸ਼ਾ ਫੜਾ ਫੜ ਫੜਾ ਫੜਦੇ ਨੇ।
ਨਾਮ ਕੀ ਹੈ ਉਹਦਾ?
ਭੈਣੇ, ਸਮਝਾ, ਘਬਰਾਓ, ਅਸੀਂ ਕਰ ਰਹੇ ਹਾਂ ਕਾਰਵਾਈ ਜਿਹੜੀ ਵੀ ਹੋਊ।
ਮੰਤਰੀ ਉਹਦਾ ਨਾਮ।
ਉਹਨੇ ਮਾਰਿਆ ਕਿਉਂ ਤੁਹਾਡੇ ਭਰਾ ਦੇ ਮੋਟਰਸਾਈਕਲ ਕਿਉਂ ਮਾਰਿਆ?
ਉਹ ਉਹ ਮੈਨੂੰ ਨਹੀਂ ਪਤਾ ਹੈਗਾ, ਉਹ ਮਾਰਿਆ ਉਹਨਾਂ ਨੇ, ਕੋਈ ਵਜ੍ਹਾ ਹੋਊਗੀ
ਹੁਣ ਅਸੀਂ ਤਾਂ ਤੁਹਾਡੇ ਵੀ ਸੱਜਣ
ਕਿਉਂਕਿ ਭਾਜੀ ਮੇਰੀ ਗੱਲ ਸੁਣੋ, ਆਪਾਂ
ਮਾਰਨ ਦੀ।
ਕਾਰਵਾਈ ਵੀ ਅਸੀਂ ਕਦ ਕਰਾਂਗੇ?
ਕੁਝ ਨਹੀਂ ਕਹਿ ਸਕਦੇ, ਉਸ ਟਾਈਮ ਤੇ ਆਪਾਂ ਉੱਥੇ ਪ੍ਰੈਜ਼ੈਂਟ ਨਹੀਂ ਸੀਗੇ, ਠੀਕ ਹੈ?
ਇਸ ਕਰਕੇ ਕਹਿੰਦਾ ਤੁਸੀਂ ਬੈਠੋ, ਪਾਣੀ ਪੂਣੀ ਪੀਓ, ਆਰਾਮ ਨਾਲ ਥਾਣੇ ਆਓ।
ਅਗਰ ਅਸੀਂ ਉੱਥੇ ਹੁੰਦੇ ਤਾਂ ਅਸੀਂ ਸਭ ਕੁਝ ਦੱਸ ਸਕਦੇ।
ਹਾਂ, ਥਾਣੇ ਥਾਣੇ ਬਿਠਾਓ, ਕੋਈ ਗੱਲ ਨਹੀਂ।
ਅਸੀਂ ਉੱਥੇ ਨਹੀਂ ਸੀਗੇ, ਜਿਵੇਂ ਸਾਨੂੰ ਦੱਸਿਆ ਗਿਆ।
ਤੁਸੀਂ ਕੀ ਚਾਹੁੰਦੇ ਹੋ ਹੁਣ ਜੀ? ਇਨਸਾਫ ਕੀ ਚਾਹੁੰਦੇ ਹੋ?
ਮੈਂ ਇਨਸਾਫ ਇਹ ਚਾਹੁੰਦੀ ਹਾਂ, ਜਿਵੇਂ ਮੇਰੇ ਭਰਾ ਦਾ ਮਰਡਰ ਹੋਇਆ ਉਵੇਂ ਮੈਂ ਉਹਦਾ ਕਰੂੰਗੀ। ਮੇਰੇ ਤੇ ਜਿਹੜੀ ਮਰਜ਼ੀ ਧਾਰਾ ਲੱਗ ਜਾਵੇ, ਜਿਹੜੀ ਮਰਜ਼ੀ ਧਾਰਾ ਮੈਂ ਲੈਣੇ ਨੂੰ ਤਿਆਰ ਹਾਂ।
ਤੇ ਉਧਰ ਹੀ ਇਹ ਵੀ ਗੱਲ ਸਾਹਮਣੇ ਆਈ ਕਿ ਪੁਲਿਸ ਕੋਲ ਕਾਰਵਾਈ ਲਈ ਗਏ ਪਰਿਵਾਰਕ ਮੈਂਬਰਾਂ ਨਾਲ ਪੁਲਿਸ ਮੁਲਾਜ਼ਮ ਵੱਲੋਂ ਬਦਤਮੀਜ਼ੀ ਕੀਤੀ ਗਈ।
ਸਾਹਿਬ, ਕੀ ਹੈ ਜਿਹੜਾ ਅੱਜ ਮੁੱਦਾ ਹੋਇਆ ਇਹਦੇ ਬਾਰੇ, ਜਿਹੜੀ ਪੁਲਿਸ ਦੇ ਖਿਲਾਫ ਕਾਰਵਾਈ ਕਰਨ ਕਹਿੰਦੇ ਆ ਇਸ ਬਾਰੇ?
ਇਹਦੇ ਖਿਲਾਫ ਇਹ ਹੈ ਜੀ, ਜਿਹੜਾ ਸਾਡਾ ਥਾਣੇਦਾਰ ਤੇ ਨਹੀਂ ਐਲੀਗੇਸ਼ਨ ਲਾਇਆ ਵੀ ਉਹਨਾਂ ਮਿਸਬਿਹੇਵ ਕੀਤਾ, ਸ਼- ਸ਼ਰਾਬੀ ਹਾਲ ਦੇ ਵਿੱਚ ਸੀ, ਉਹਨੂੰ ਮੈਂ ਇਮੀਡੀਏਟਲੀ ਇੱਥੇ ਉਹਨੂੰ ਪੁਲਿਸ ਲਾਈਨ ਡਿਪਾਰਟਮੈਂਟ ਇਨਕੁਆਰੀ ਦੇ ਸਸਪੈਂਸ਼ਨ ਦੀ ਸਿਫਾਰਿਸ਼ ਕਰਕੇ ਐਸਐਸਪੀ ਸਾਹਿਬ ਨੂੰ ਹੁਣੇ ਭੇਜਿਆ। ਨੰਬਰ ਇੱਕ। ਨੰਬਰ ਦੋ ਤੇ ਜਿਹੜਾ ਪਰਿਵਾਰ ਨੇ ਕਿਹਾ ਵੀ ਕੋਈ ਇੱਕ ਬੰਦੇ ਵਾਲੀ ਸਾਡੂ ਕਿਸੇ ਨੂੰ ਨਹੀਂ, ਅਸੀਂ ਮੌਕੇ ਤੇ ਨਹੀਂ ਸੀ, ਪਰਿਵਾਰ ਜਿੰਨੇ ਬੰਦੇ ਲਿਖਾਊਗਾ ਉਹਨਾਂ ਦੇ ਖਿਲਾਫ, ਸਾਰਿਆਂ ਦੇ ਖਿਲਾਫ ਪਰਚਾ ਦਰਜ ਕਰਾਂਗੇ ਤੇ ਉਹਨਾਂ ਨੂੰ ਇਮੀਡੀਏਟਲੀ ਅਰੈਸਟ ਕਰਕੇ ਅੰਦਰ ਵੀ ਭੇਜਾਂਗੇ।
ਕੀ ਮਾਮਲਾ ਕੀ ਸੀ ਜੀ ਇਹ?
ਇਹ ਮਾਮਲਾ ਜਿਵੇਂ ਹੁਣ ਗੱਡੀ ਉਹਨਾਂ ਵਿੱਚ ਮਾਰ ਕੇ ਬੰਦੇ ਦੀ ਇੱਕ ਇਹਨਾਂ ਦੇ ਪਰਿਵਾਰ ਦੀ ਡੈਥ ਹੋਈ ਆ, ਦੋ ਬੰਦੇ ਇੰਜਰਡ ਹੈ। ਕੋਈ ਇਹਨਾਂ ਇਹਨਾਂ ਦੇ ਪਰਿਵਾਰਕ ਤੌਰ ਤੇ ਮੈਨੂੰ ਇਹ ਪਤਾ ਲੱਗਿਆ ਵੀ ਪਹਿਲਾਂ ਵੀ ਇੱਥੇ ਕੋਈ ਅੱਧਾ ਘੰਟਾ ਪਹਿਲਾਂ ਮਾੜੀ ਮੋਟੀ ਇਹਦੀ ਨੱਕਾ ਚੁੱਕੀ ਹੋਈ।
ਜਿਹਨਾਂ ਨੇ ਗੱਡੀ ਮਾਰੀ ਆ, ਉਹ ਬੰਦਿਆਂ ਦੇ ਕੋਈ ਪਰਚੇ ਦਰਜ ਆ ਪਹਿਲਾਂ ਜੀ?
ਇਹਦੇ
ਸਾਡੇ ਸਾਹਮਣੇ ਲਿਆ ਦੋ, ਅਸਾਂ ਗੋਸ਼ਤ ਜੁੱਤੀਆਂ ਪਾ ਕੇ।
ਕੋਈ ਨਹੀਂ।
ਕਰ ਰਹੇ
ਨਹੀਂ ਨਹੀਂ, ਉਹਦੇ ਮੰ- ਜਿਹੜੇ ਉਹਦੇ ਭਰਾ ਦੇ ਪਰਚੇ ਦਰਜ ਹੈ ਜੀ।
ਹਾਂ ਹਾਂ
ਇਹਦਾ ਰੰਜਿਸ਼ ਸੀ ਜੀ ਕੋਈ ਆਪਸ 'ਚ ਕੋਈ?
ਨਹੀਂ, ਹਜੇ ਤਾਂ ਪਰਿਵਾਰ ਦੇ ਆਈ ਆ, ਹੁਣ ਤੋਂ ਬਾਅਦ ਪਤਾ ਲੱਗੂਗਾ ਜੀ। ਕਿੰਨੇ ਕੁ ਜਣੇ ਸੀਗੇ? ਇਹ ਹੁਣ ਇਹ ਪਰਿਵਾਰ ਵਾਲੇ ਦੱਸਣਗੇ ਵੀ ਕਿੰਨੇ ਜਣੇ ਸੀ, ਜਿੰਨੇ ਜਣੇ ਆਉਣਗੇ ਉਹਨਾਂ ਦੇ ਖਿਲਾਫ ਪਰਚਾ ਦਰਜ।
ਤੇ ਲਗਾਤਾਰ ਪੰਜਾਬ 'ਚ ਕਤਲ ਹੋ ਰਹੇ ਨੇ। ਨਸ਼ੇ ਵੇਚਣ ਵਾਲੇ ਕਾਨੂੰਨ ਨੂੰ ਛਿੜਕੇ ਟੰਗ ਕੇ ਜੋ ਵੀ ਉਹਨਾਂ ਖਿਲਾਫ ਬੋਲਦਾ ਹੈ, ਉਸ ਨਾਲ ਧੱਕੇਸ਼ਾਹੀ ਕਰ ਰਹੇ ਨੇ ਤੇ ਜੇਕਰ ਕੋਈ ਪੁਲਿਸ ਕੋਲ ਜਾਵੇ ਤਾਂ ਪੁਲਿਸ ਵੀ ਅੱਗੋਂ ਗਲਤ ਵਿਵਹਾਰ ਕਰ ਰਹੀ ਹੈ। ਤੇ ਆਖਿਰ ਆਮ ਲੋਕ ਜਾਣ ਤੇ ਜਾਣ ਕਿੱਥੇ? ਬਿਨਾਂ ਧਰਨੇ ਲਾਏ ਪੁਲਿਸ ਵੀ ਆਮ ਲੋਕਾਂ ਦੀ ਨਹੀਂ ਸੁਣ ਰਹੀ ਤੇ ਪੰਜਾਬ ਦੀ ਕਾਨੂੰਨ ਵਿਵਸਥਾ ਲਗਾਤਾਰ ਖਰਾਬ ਹੁੰਦੀ ਜਾ ਰਹੀ ਹੈ। ਤੁਹਾਡਾ ਕੀ ਕੁਝ ਕਹਿਣਾ ਹੈ ਪੰਜਾਬ ਦੀ ਕਾਨੂੰਨ ਵਿਵਸਥਾ ਨੂੰ ਲੈ ਕੇ? ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ। ਲੁਧਿਆਣਾ ਤੋਂ ਵਿਵੇਕ ਢੱਲ ਦੀ ਰਿਪੋਰਟ।